ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਬਹੁਤ ਸਾਰੇ ਭਰਾਵਾਂ ਦੀ ਡਿਮਾਂਡ ਆ ਰਹੀ ਸੀ ਵੀ ਤੁਸੀਂ ਸਾਡੇ ਪਿੰਡ ਕਾਦਰਾਬਾਦ ਦੀ ਵੀਡੀਓ ਨਹੀਂ ਬਣਾ ਰਹੇ ਹੈਗੇ, ਕਿਉਂਕਿ ਤੁਸੀਂ ਕਹਿੰਦੇ ਵੀ ਲਵੇ ਨੇੜੇ ਸਾਰੇ ਪਿੰਡਾਂ ਦੀ ਵੀਡੀਓ ਬਣਾਈ ਜਾਂਦੇ ਹੋ ਵੀ, ਪਰ ਸਾਡਾ ਪਿੰਡ ਕਾਦਰਾਬਾਦ ਤੁਸੀਂ ਛੱਡਤਾ। ਆਪਾਂ ਵੀ ਤੁਹਾਡਾ ਪਿੰਡ ਛੱਡਿਆ ਨਹੀਂ ਹੈਗਾ ਤੇ ਆਪਾਂ ਤੁਹਾਡਾ ਪਿੰਡ ਵੀ ਬਣਾਉਣਾ ਸੀਗਾ। ਆਪਣਾ ਕੋਈ ਰੀਜ਼ਨ ਸੀਗਾ ਵੀਡੀਓ ਨਾ ਬਣਾਉਣ ਦਾ। ਅੱਜ ਆਪਾਂ ਤੁਹਾਡੇ ਪਿੰਡ ਵੱਲ ਨੂੰ ਗੱਡੀ ਖਿੱਚਦੀ ਆਪਣੀ। ਅੱਜ ਆਪਾਂ ਕਾਦਰਾਬਾਦ ਦੀ ਬਣਾਵਾਂਗੇ ਵਲੌਗ ਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤੁਸੀਂ ਆਪਣਾ ਚੈਨਲ YouTube ਤੇ ਵੀ ਤੇ ਆਪਣਾ Instagram ਤੇ ਵੀ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਹੁਣ ਆਪਣਾ ਤੁਹਾਡੇ ਪਿੰਡ ਦਾ ਬੋਰਡ ਕਰਦੇ ਹਾਂ ਸਾਫ਼, ਫਿਰ ਚੱਲਦੇ ਆਪਾਂ ਕਾਦਰਾਬਾਦ ਨੂੰ। ਲਓ ਜੀ, ਬੋਰਡ ਕਰ ਲਿਆ ਆਪਣੇ ਸਾਫ਼, ਹੁਣ ਆਪਾਂ ਚੱਲਦੇ ਹਾਂ ਫਿਰ ਕਾਦਰਾਬਾਦ ਨੂੰ ਜੀ। ਅਸੀਂ ਰਾਜਲੇ ਜੀ, ਸਾਰਾ ਪਿੰਡ ਘੁੰਮ ਲਿਆ ਜੀ, ਸਾਨੂੰ ਉੱਥੇ ਬਜ਼ੁਰਗ ਨਹੀਂ ਮਿਲਿਆ ਕੋਈ, ਦੇਖ ਲਓ।
ਬਜ਼ੁਰਗ ਰਹੇ।
ਨਾਲੇ ਸਾਨੂੰ ਉਹਨਾਂ ਨੇ ਸਪੈਸ਼ਲ ਬੁਲਾਇਆ ਸੀ ਵੀਡੀਓ ਬਣਾਉਣ ਵਾਸਤੇ ਜੀ, ਇਹ ਸਾਡੀ ਵੀਡੀਓ ਬਣਾ ਕੇ ਲੈ ਕੇ ਜਾਇਓ ਪਿੰਡ ਦੀ ਜੀ।
ਬਜ਼ੁਰਗ ਰਹੇ ਨਹੀਂ।
ਕਿਤੇ ਹੈ ਹੀ ਨਹੀਂ ਜੀ।
ਹਾਂ, ਹੈ ਹੀ ਨਹੀਂ।
ਹਾਂ ਜੀ।
ਬਹੁਤ ਦੁਨੀਆ ਘਟ ਗਈ ਬਾਈ।
ਹਾਂ ਜੀ। ਕਬਰਸਤਾਨ ਜੀ, ਕਬਰਸਤਾਨ ਵੀ ਕੋਈ ਮਿਲਿਆ ਤੁਹਾਨੂੰ ਜੀ?
ਬਹੁਤ ਦੁਨੀਆ ਘਟ ਗਈ ਬੱਚੇ।
ਕਬਰਸਤਾਨ ਜੀ, ਉਹਨਾਂ ਨੂੰ ਬਥੇਰਿਆਂ ਨੂੰ ਕਿਹਾ ਵੀ ਸਾਨੂੰ ਕੋਈ ਸੱਥ ਦਿਖਾ ਦਿਓ, ਗੁਰਦੁਆਰਾ ਉੱਥੇ ਵਾਗੇ ਆਪਣਾ ਜਿੱਥੇ ਦਰਵਾਜ਼ਾ ਸੀਗਾ, ਉੱਥੇ ਵੀ ਕੋਈ ਮਿਲਿਆ ਹੈਗਾ ਜੀ।
ਹਾਂ, 60-70 ਸਾਲੇ ਤਾਂ ਗਏ।
ਗਏ ਜੀ।
ਜਾ ਰਹੇ ਨੇ ਫਟਾਫਟ।
ਸਾਡੇ ਪਿੰਡ ਜਿਹੜੇ ਦੇਖਣ ਨੂੰ ਮਿਲਦੇ ਹੈਗੇ ਬਜ਼ੁਰਗ ਤਾਂ ਛੇਤੀ ਜੀ, ਕਿਤੇ ਕਿਤੇ ਰਹਿ ਗਏ ਹੁਣ ਤਾਂ ਜੀ।
ਹਾਂ, ਤੁਹਾਡਾ ਪਿੰਡ ਕਿਹੜਾ ਹੈ?
ਨਮਾਦਾ ਜੀ ਆਪਣਾ ਤਾਂ ਜੀ।
ਅੱਛਾ, ਅੱਛਾ, ਨਮਾਦਾ।
ਹਾਂ ਜੀ।
ਠੀਕ ਹੈ, ਠੀਕ ਹੈ, ਠੀਕ।
ਤੁਹਾਨੂੰ ਆਪਾਂ ਦਿਖਾ ਕੇ ਵੀ ਜਾਵਾਂਗੇ ਵੀਡੀਓ ਸਾਰੀ ਜੀ।
ਅਨੰਦਪੁਰ ਬਹੁਤ ਹੁੰਦੇ ਵਿਚਾਰੇ, ਸਾਰੇ ਤੁਰ ਗਏ।
ਅਨੰਦਪੁਰ ਤਾਂ ਵਧੀਆ ਨੇ ਜੀ। ਹਾਂ।
ਅੱਡੇ ਤੇ ਖੜ ਜਾਂਦੇ, ਹੁਣ ਤਾਂ ਬਹੁਤ ਘੱਟ ਗਏ।
ਅਨੰਦਪੁਰ ਦੀ ਵੀਡੀਓ ਵੀ ਸਾਡੇ ਕੋਲ ਹੈਗੀ ਹੈ ਜੀ। ਹਾਂ, ਹਾਂ ਜੀ। ਅਨੰਦਪੁਰ ਦੀ ਵੀਡੀਓ ਵੀ ਦਿਖਾ ਕੇ ਜਾਵਾਂਗੇ ਤੁਹਾਨੂੰ ਜੀ ਉੱਥੇ ਦਾ।
ਸਾਡੇ ਗੁਰਦੁਆਰੇ ਹੁੰਦੇ ਨੇ।
ਅੱਛਾ ਜੀ।
ਜਿੰਨੇ ਬੁੜੇ ਹੁੰਦੇ ਨੇ।
ਅੱਛਾ ਜੀ।
ਸਾਰੇ ਅੰਦਰ ਗੁਰਦੁਆਰੇ ਹੁੰਦੇ।
ਅੱਛਾ ਜੀ। ਹਾਂ, ਅੰਦਰਲੇ ਗੁਰੂ ਘਰ ਜੀ।
ਬੈਠੇ ਹੁੰਦੇ ਨੇ।
ਅੱਛਾ ਜੀ।
ਥਾਈ ਜੀ ਚ ਬੈਠੇ ਹੁੰਦੇ ਨੇ।
ਅੱਛਾ ਜੀ।
ਦਰਵਾਜ਼ਾ ਵੀ ਦਿਖਾਇਆ ਹੋਇਆ ਤਾਂ।
ਉਹ ਦਰਵਾਜ਼ੇ ਨਹੀਂ ਬਹਿੰਦੇ ਕਿ ਇੱਥੇ ਹੀ ਉੱਥੇ।
ਕਬਰਸਤਾਨ ਦੀ ਗੱਲ ਕਰ ਰਹੇ ਹੋ?
ਹਾਂ।
ਨਾ, ਨਾ, ਨਾ ਵੀਰੇ, ਸਾਰੇ ਕਿਤੇ ਜਾਏ ਤੇ। ਥਾਈ ਚ ਜਾਏ ਤੇ ਅਸੀਂ ਗੁਰੂ ਘਰ ਸਾਰੇ ਕਿਤੇ ਜਾਏ ਤੇ। ਸਿਰਫ ਸਾਨੂੰ ਜੀ ਇੱਥੇ ਜਿਹੜੀ ਆਪਣੀ ਆਟਾ ਚੱਕੀ ਸੀਗੀ, ਸਿਰਫ ਉੱਥੇ ਦੋ ਤਿੰਨ ਕੁ ਬਜ਼ੁਰਗ ਮਸਾਂ ਮਿਲੇ ਸਾਨੂੰ, ਉਹ ਵੀ ਉਹਨੂੰ ਇਕੱਠੇ ਕਰਕੇ ਅਸੀਂ ਉੱਥੇ ਬਿਠਾਇਆ, ਫਿਰ ਜਾ ਕੇ ਅਸੀਂ ਉਹਨਾਂ ਦੀ ਵੀਡੀਓ ਬਣਾਈ, ਕਿਉਂਕਿ ਬਜ਼ੁਰਗਾਂ ਤੋਂ ਬਿਨਾਂ ਵੀਡੀਓ ਵਧੀਆ ਨਹੀਂ ਲੱਗਦੀ ਹੈਗੀ ਜੀ। ਤਿੰਨ ਚਾਰ ਪਿੰਡ ਦੇਖੇ ਨੇ ਅਸੀਂ ਤਾਂ, ਉੱਥੇ ਬਜ਼ੁਰਗ ਸਾਨੂੰ ਇੱਕ ਵੀ ਨਹੀਂ ਮਿਲਿਆ ਹੈਗਾ। ਅਸੀਂ ਇਕੱਲੇ ਗਏ ਤੇ ਰਾਜਲਾ, ਉਹਨਾਂ ਨੂੰ ਕਹਿ ਕਹਿ ਕੇ ਜ਼ੋਰ ਲਾ ਲਿਆ, ਕਹਿੰਦੇ ਵੀ ਸਾਡੇ ਤਾਂ ਹੈ ਹੀ ਨਹੀਂ ਕਿਤੇ ਉਰੇ। ਮੁੰਡੇ ਇਕੱਠੇ ਕਰੇ ਅਸੀਂ ਤਾਂ, ਫਿਰ ਤਾਂ ਕਰਕੇ ਵੀਡੀਓ ਬਣਾਈ ਅਸੀਂ ਨੇ।
ਹਾਂ ਬਾਈ।
ਹਾਂ ਜੀ। ਬਹੁਤ ਆ ਬਾਈ, ਹੋ ਗਿਆ, ਕਰ ਲੈ ਸ਼ੁਰੂ। ਹਾਂਜੀ, ਅੱਜ ਫਿਰ ਆਪਾਂ ਨੂੰ ਤੁਹਾਨੂੰ ਪਿੰਡ ਦੀਆਂ ਗਲੀਆਂ ਘੁਮਾਉਣੀਆਂ ਸਾਰੀਆਂ। ਆਪਣਾ ਬਲੌਗ ਤੁਹਾਨੂੰ ਪਤਾ ਹੀ ਆ, ਆਪਾਂ ਅੱਜ ਕਾਦਰਾਬਾਦ ਦਾ ਬਣਾ ਰਹੇ ਆਂਗੇ। ਬਹੁਤ ਸੋਹਣਾ ਪਿੰਡ ਬਣਿਆ ਹੈਗਾ। ਆਹ ਦੇਖੋ, ਘਰ ਬਣਾਏ ਨੇ ਯਾਰ ਕਿਸੇ ਨੇ, ਬਹੁਤ ਵਧੀਆ ਓਏ, ਵਧੀਆ ਆ ਰਿਹਾ ਹਨਾ, ਵਧੀਆ ਲੱਗਿਆ ਦੇਖ ਕੇ ਯਾਰ। ਇੱਥੇ ਮੁੰਡੇ ਆਪਣੇ ਨਾਲ ਵੀ ਪੜ੍ਹੇ ਨੇ ਹਨਾ। ਵਧੀਆ ਪਿੰਡ ਆ ਯਾਰ, ਵਧੀਆ, ਬਹੁਤ ਵਧੀਆ, ਵਧੀਆ। ਵਾਹ ਜੀ ਵਾਹ, ਕੋਠੀ ਦੇਖ ਯਾਰ ਤੂੰ, ਬਹੁਤ ਜ਼ਿਆਦਾ ਵਧੀਆ ਹਨਾ, ਵਧੀਆ ਲੱਗਿਆ ਯਾਰ। ਨਾਲ ਪੜ੍ਹੇ ਨੇ, ਅਸੀਂ ਨਮਾਦਾ ਸਕੂਲ ਵਿੱਚ ਪੜ੍ਹੇ ਆਂਗੇ ਸਾਰੇ, ਆਪਣਾ ਸਰਕਾਰੀ ਐਲੀਮੈਂਟਰੀ ਸਕੂਲ ਚ। ਜਿਹੜੇ ਕਾਦਰਾਬਾਦ ਦੇ ਯਾਰ ਦੋਸਤ ਨੇ ਆਪਣੇ, ਉਹ ਸਾਰੇ ਆਪਣੇ ਨਾਲ ਪੜ੍ਹੇ ਨੇ ਇੱਥੇ। ਹੁਣ ਤਾਂ ਸਾਰੇ ਚਲੋ ਆਪਣੇ ਆਪਣੇ ਕੰਮਾਂ ਕਾਰਾਂ ਦੇ ਹੋ ਗਏ, ਘੱਟ ਵੱਧ ਮਿਲਦੇ ਨੇ। ਉਹਨਾਂ ਸਾਰਿਆਂ ਨੂੰ ਆਪਾਂ ਨੂੰ ਵੀਡੀਓ ਵਿੱਚ ਹੀ ਦਿਖਾਵਾਂਗੇ ਵੀ ਭਾਈ ਥੋੜਾ ਮੋਟਾ ਆਪਾਂ ਨੂੰ ਯਾਦ ਕਰਿਆ ਕਰੋ। ਚੱਲ ਬਾਈ।